ਮੈਂ ਮਰਿਆ ਸੱਪ ਵੱਡੇ ਵੱਡੇ ਅਫਸਰਾਂ ਦੇ ਗਲ ਪਾਉਣਾ ਜਾਣਦਾ। ਰੁਕ ਜਾਓ, ਮੈਂ ਕਿਹਾ ਤੂੰ ਗੱਲ ਹੀ ਨਾ ਛੱਡੋ, ਮੈਂ ਬੱਸ ਭਰ ਕੇ ਹੁਣੇ ਤੁਰ ਪੈਣਾ ਚੰਡੀਗੜ੍ਹ।
ਸਿਮਰਜੀਤ ਸਿੰਘ ਬੈਂਸ ਅਕਸਰ ਹੀ ਆਪਣੇ ਲਾਈਵ ਛਾਪਿਆਂ ਕਾਰਨ ਚਰਚਾ 'ਚ ਰਹਿੰਦੇ ਨੇ ਤੇ ਹੁਣ ਇਸ ਵਾਰ ਸਿਮਰਜੀਤ ਬੈਂਸ ਦੇ ਛਾਪੇ ਦਾ ਸ਼ਿਕਾਰ ਬਣੇ ਲੁਧਿਆਣਾ ਦੀ ਸਬਜ਼ੀ ਮੰਡੀ 'ਚ ਨਾਜਾਇਜ਼ ਵਸੂਲੀ ਕਰ ਰਹੇ ਠੇਕੇਦਾਰ। ਅਸਲ 'ਚ ਮੰਡੀ 'ਚ ਰੇਹੜੀ ਫੜੀ ਵਾਲਿਆਂ ਦਾ ਕੰਮ ਕਰਨ ਵਾਲੇ ਕੁਝ ਵਿਅਕਤੀਆਂ ਦਾ ਇਲਜ਼ਾਮ ਹੈ ਕਿ ਮੰਡੀ ਦਾ ਠੇਕੇਦਾਰ ਉਹਨਾਂ ਕੋਲੋਂ ਦੁੱਗਣੇ ਤੋਂ ਵੀ ਜ਼ਿਆਦਾ ਪੈਸੇ ਵਸੂਲਦਾ ਹੈ, ਜਿਸ ਕਾਰਨ ਉਹਨਾਂ ਸਿਮਰਜੀਤ ਸਿੰਘ ਬੈਂਸ ਨੂੰ ਇਸ ਦੀ ਸ਼ਿਕਾਇਤ ਕੀਤੀ ਸੀ। ਹਾਲਾਂਕਿ ਵਿਧਾਇਕ ਬੈਂਸ ਨੂੰ ਠੇਕੇਦਾਰ ਤਾਂ ਮੌਕੇ ਤੇ ਨਹੀਂ ਮਿਲਿਆ, ਪਰ ਮੰਡੀ ਬੋਰਡ ਦੇ ਅਧਿਕਾਰੀ ਵੀ ਵਿਧਾਇਕ ਸਿਮਰਜੀਤ ਬੈਂਸ ਦੇ ਸਵਾਲਾਂ ਦਾ ਸਹੀ ਜਵਾਬ ਨਾ ਦੇ ਸਕੇ ਅਤੇ ਜਲਦ ਕਾਰਵਾਈ ਦੀ ਗੱਲ ਆਖ ਆਪਣਾ ਪਿੱਛਾ ਛਡਵਾਉਣ ਵਿੱਚ ਲੱਗੇ ਰਹੇ।
ਜਿਹੜੀ ਯੂਨੀਅਨ ਆ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਜਿਹੜਾ ਠੇਕੇਦਾਰ ਹੈ ਉਹ ਰੇਹੜੀ ਫੜੀ ਧਾਰਕ, ਜਿਹੜੀਆਂ ਇਹਨਾਂ ਦੀਆਂ ਸ਼ਿਕਾਇਤਾਂ ਨੇ, ਪਲੱਸ ਵੀ ਸਾਡੇ ਕੋਲ ਓਵਰ ਚਾਰਜਿੰਗ ਜਿਹੜੀ ਕੀਤੀ ਜਾ ਰਹੀ ਹੈ। ਫਿਰ ਠੇਕੇਦਾਰ ਨੂੰ ਵੀ ਵਿੱਚ ਬੁਲਾਇਆ, ਪਲੱਸ ਯੂਨੀਅਨ ਦੇ ਬੰਦੇ ਵੀ ਵਿੱਚ ਬਿਠਾਏ।
ਅੱਛਾ, ਨੋਰਮਸ ਅਨੁਸਾਰ ਚਾਰਜਿੰਗ ਹੋਣੀ ਕਿੰਨੀ ਚਾਹੀਦੀ ਹੈ?
ਸਰ, ਇਹ ਨਾ 48 ਵਰਗ ਫੁੱਟ ਫੜੀ ਹੈ, ਜਿਹਦੇ ਤੇ 100 ਰੁਪਇਆ ਪ੍ਰਤੀ ਦਿਨ ਪਰ ਡੇ ਲੱਗਦਾ।
48 ਵਰਗ ਫੁੱਟ ਦਾ 100 ਰੁਪਈਆ ਲੈਣਾ ਠੇਕੇਦਾਰ।
ਫੁੱਟ ਤੇ 100 ਰੁਪਇਆ, ਬਿਲਕੁਲ ਸਰ।
ਉਹ ਕਿੰਨੇ ਚਾਰਜ ਕਰ ਰਿਹਾ?
ਹਾਂਜੀ, ਉਹ ਸਰ ਇਹਨਾਂ ਦਾ ਹੀ।
ਤੁਹਾਡਾ ਕੋਈ ਨੁਮਾਇੰਦਾ ਕਿੱਥੇ ਆ ਵੀ?
ਮੈਂ ਬੈਠਾ ਜੀ, ਮੈਂ ਬੈਠਾ।
ਕਿੰਨੇ ਚਾਰਜ ਕਰ ਰਿਹਾ?
ਸਾਡੇ ਕੋਲੋਂ ਚਾਰਜ ਕਰ ਰਿਹਾ ਜੀ 225 ਰੁਪਏ।
ਆ ਫੋਨ ਸੁਣਦਾ ਤੇ
48 ਸਕੁਅਰ ਫੁੱਟ ਦਾ 1600 ਰੁਪਏ ਦੀ ਪਰਚੀ ਦੇ ਰਿਹਾ ਜੀ ਵੀਕਲੀ।
ਵੀਕਲੀ 1600 ਦੀ, ਜਦ ਕਿ ਚਾਹੀਦੀ ਹੈਗੀ ਆ 700 ਰੁਪਏ, ਮਤਲਬ 900 ਰੁਪਈਆ ਫਾਲਤੂ ਲੈ ਰਿਹਾ।
1600 ਦੀ, 700 ਰੁਪਏ, 700, 900 ਰੁਪਏ ਫਾਲਤੂ। ਹਾਂਜੀ, ਫਾਲਤੂ ਲੈ ਰਹੇ। ਪਰ ਅਸੀਂ ਦਿਖਾਈਆਂ ਵੀ ਆ ਜੀ ਇਹਨਾਂ ਨੂੰ ਰਸੀਦਾਂ।
ਅੱਛਾ, ਠੀਕ ਹੋ ਗਿਆ। ਇੱਕ ਤਾਂ ਇਹ ਪ੍ਰੋਬਲਮ, ਹੋਰ ਬੋਲੋ।
ਹੋਰ ਸਾਨੂੰ ਜੋ ਫੈਸਿਲਿਟੀਆਂ ਮੰਡੀ ਬੋਰਡ ਤੋਂ ਮਿਲਣੀਆਂ ਚਾਹੀਦੀਆਂ,
ਜੋ ਤੁਸੀਂ ਪਰਚੀ ਕਟਾਉਣ ਤੋਂ ਬਾਅਦ ਸਫਾਈ,
ਸਫਾਈ, ਚੌਂਕੀਦਾਰ, ਲੈਟਰਿੰਗ, ਬਾਥਰੂਮ, ਉਸ ਤੋਂ ਬਾਅਦ ਪਾਣੀ ਜੀ, ਤੇ ਨਹੀਂ ਲਾਈਟ ਤਾਂ ਹੋ ਗਈ।
ਹਾਂ, ਟਾਇਲਟਸ ਹੋ ਗਏ, ਹਾਂ,
ਪੰਜ ਫੈਸਿਲਿਟੀਆਂ ਦਾ ਇਹਨਾਂ ਨੇ ਸਾਡੇ ਕੋਲ, ਕੈਮਰੇ ਤਾਂ ਮੰਡੀ ਬੋਰਡ ਵੱਲੋਂ ਲੱਗਣੇ ਆ ਨਾ ਜੀ।
ਕੈਮਰੇ ਵੀ ਸੀ ਜੀ।
ਪੰਜ ਫੈਸਿਲਿਟੀਆਂ ਦਾ ਯੂਜ਼ਰ ਚਾਰਜ।
ਉਹ ਠੇਕੇਦਾਰ ਨੇ ਦੇਣੀਆਂ ਨੇ ਪੰਜ ਫੈਸਿਲਿਟੀਆਂ।
ਹਾਂਜੀ, ਪੰਜ ਫੈਸਿਲਿਟੀਆਂ ਨਹੀਂ, ਮੰਡੀ ਬੋਰਡ ਨੇ ਠੇਕੇਦਾਰ ਨੂੰ ਪ੍ਰੋਵਾਈਡ ਕਰਾਉਣੀਆਂ ਜੀ, ਠੇਕੇਦਾਰ ਨੇ ਸਾਨੂੰ ਪ੍ਰੋਵਾਈਡ ਕਰਾਉਣੀਆਂ। ਬੇਸਿਕਲੀ ਠੇਕੇ
ਉਹ 900 ਵੱਧ ਚਾਰਜ ਕਰ ਰਿਹਾ, 1600 ਰੁਪਈਆ ਲੈ ਰਿਹਾ, ਉਹ ਕਿਉਂ?
ਸਰ, ਇਹਦੇ ਵਿੱਚ ਨਾ ਜਦੋਂ ਇਹ ਆਏ ਸਾਡੇ ਕੋਲ, ਇਹ ਪ੍ਰੋਬਲਮ is ਦਿਸ ਕਿ ਜਦੋਂ 100 ਰੁਪਏ 48 ਵਰਗ ਫੁੱਟ ਤੋਂ ਜਗ੍ਹਾ ਵੱਧ ਜਾਂਦੀ ਹੈ, ਠੀਕ ਹੈ ਜੀ, ਉਹ 50 ਜਾਂ 55 ਫੁੱਟ ਬਣ ਜਾਂਦੀ ਹੈ ਜਾਂ 60 ਫੁੱਟ ਬਣ ਜਾਂਦੀ ਹੈ, ਉਹ ਠੇਕੇਦਾਰ ਉਹਦੇ ਤੋਂ ਵੱਧ ਚਾਰਜ ਕਰਦਾ।
ਉਹ ਹੈਗਾ ਕੰਡੀਸ਼ਨਸ ਦੇ ਵਿੱਚ ਲਿਖਿਆ ਹੈ, ਨੋਰਮਸ ਦੇ ਵਿੱਚ?
ਹਾਂਜੀ, ਜੇ 48 ਵਰਗ ਫੁੱਟ ਤੋਂ ਵੱਧ ਜਾਂਦਾ ਏਰੀਆ, ਹੀ can charge.
ਤੇ ਉਹਨੇ ਕਿੰਨੇ?
ਉਹ ਸਰ ਅਕੋਰਡਿੰਗਲੀ ਜੇ ਉਹ ਫੜੀ ਜਾਂ ਤੇ ਉਹ 96 ਫੁੱਟ ਜਗ੍ਹਾ ਪ੍ਰੋਵਾਈਡ ਕਰੇ ਸੈਕੰਡ ਚਾਰਜ ਕਰਨ ਵਾਸਤੇ, ਜੇ ਉਹ ਉਤੋਂ ਏਰੀਆ ਵੱਧ ਲੈਂਦਾ ਤੇ ਉਹਦੇ ਅਕੋਰਡਿੰਗਲੀ ਉਹਨੂੰ ਚਾਰਜ ਕਰਨ ਦਾ ਹੱਕ ਹੈ।
ਮਤਲਬ ਜੇ ਜਗ੍ਹਾ ਪ੍ਰੋਵਾਈਡ ਕਰਦਾ, then ਉਹ 700 ਦੀ ਜਗ੍ਹਾ 1400 ਲੈਣ ਦਾ ਹੱਕ
ਹੱਕਦਾਰ।
ਨਹੀਂ ਨਹੀਂ ਸਰ, ਸਰ ਇੱਥੇ ਨਹੀਂ ਨਹੀਂ ਸਰ, ਨਹੀਂ, ਇੱਥੇ ਤੁਸੀਂ ਥੋੜਾ ਜਿਹਾ 1600 18 1600 ਰੁਪਿਆ ਇੱਕ ਫੜੀ ਦਾ 48 ਸਕੁਅਰ ਫੁੱਟ ਦਾ ਹੀ ਹੈ।
ਬਿਲਕੁਲ।
ਜੇ 48 ਸਕੁਅਰ ਫੁੱਟ ਤੋਂ ਉੱਪਰ ਹੈ ਤੇ ਉਹਦਾ 3200 ਰੁਪਿਆ ਜੀ। 48। ਨਹੀਂ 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 ਨਹੀਂ, ਮੈਂ ਤੁਹਾਨੂੰ ਰਸੀਦਾਂ ਦਿਖਾਉਂਦੇ ਆ ਪ੍ਰਧਾਨ ਜੀ, ਰਸੀਦਾਂ।
ਇੱਧਰ ਮੇਰੇ ਨਾਲ ਮੇਰੀ ਗੱਲ ਦਾ ਜਵਾਬ ਦਿਓ। ਸਪੋਜ਼ ਕਰੋ ਤੁਸੀਂ 48 ਵਰਗ ਫੁੱਟ ਦੀ ਜਗ੍ਹਾ ਤੇ ਤੁਸੀਂ ਡਬਲ ਆਕੂਪਾਈ ਕਰ ਲਿਆ, 96 ਕਰ ਲਿਆ, ਤੁਹਾਡੇ ਅਨੁਸਾਰ 1400 ਲੈਣਾ ਠੀਕ ਆ ਨਾ?
ਹਾਂਜੀ, 96 ਕਰ ਲਿਆ। 1400 ਹਾਂਜੀ, ਉਹ ਜਦ 3200 ਰੁਪਏ।
ਕਿੰਨੇ ਲੈਂਦਾ? ਠੀਕ ਹੋ ਗਿਆ, ਉਹ 16 ਗੁਣਾ 2 ਕਰਕੇ 32 ਉੱਥੇ ਹੀ ਆ ਗਿਆ ਨਾ।
ਇਨਟੂ 2 ਜੀ, ਜੇ ਉਹ ਡੇਢ ਵੀ ਹੈ ਤਾਂ ਵੀ ਦੋ ਦੇ ਪੈਸੇ।
ਸੁਣੋ, ਸੰਧੂ ਸਾਹਿਬ ਹੋ ਤੁਸੀਂ?
ਹਾਂਜੀ।
ਮਿਸਟਰ ਸੰਧੂ, ਉਹ ਹਰ ਪਾਸੇ ਠੱਗੀ ਜਿਹੜਾ ਉਹਨੇ ਇੱਕ ਬੇਸਿਕ ਪੈਰਾਮੀਟਰ ਬਣਾ ਲਿਆ, ਉਸੇ ਪੈਰਾਮੀਟਰ ਤੇ ਚੱਲ ਕੇ ਉਹ ਠੱਗੀ ਮਾਰਦਾ। ਠੇਕੇਦਾਰ ਐਡਾ ਤਾਲਾਬਾਰ ਆ ਵੀ ਉਹ ਕਾਬੂ 'ਚ ਨਹੀਂ ਆਉਂਦਾ। ਸੈਕਟਰੀ ਦਾ ਲਾਓ ਮੰਡੀ ਬੋਰਡ, ਕੌਣ ਨੇ ਤੁਹਾਡੇ ਸੈਕਟਰੀ?
ਕਮਲਦੀਪ।
ਮੈਂ ਕਰਨਾ ਕੁਛ ਨਹੀਂ, ਮੈਂ ਨਾ ਦੋਸਤਾਂ ਨੂੰ ਲਿਜਾ ਕੇ ਜਿਹੜਾ ਬਾਊ ਸੈਕਟਰੀ ਬੈਠਾ ਨਾ ਤੁਹਾਡਾ ਸਕੱਤਰ ਸਾਹਿਬ, ਪ੍ਰਿੰਸੀਪਲ ਸਕੱਤਰ, ਚੰਡੀਗੜ੍ਹ ਏਸੀ ਦਫ਼ਤਰ 'ਚ ਛੱਡੀ ਬੈਠਾ। ਮੈਂ ਧਰਨਾ ਇੱਥੇ ਨਹੀਂ ਲਵਾਉਣਾ।
ਮੋਨੀ ਜੀ,
ਮੈਂ ਮਰਿਆ ਸੱਪ ਵੱਡੇ ਵੱਡੇ ਅਫਸਰਾਂ ਦੇ ਗਲ ਪਾਉਣਾ ਜਾਣਦਾ। ਜਦੋਂ ਬਿੱਲੇ ਨੂੰ ਸੇਕ ਲੱਗਦਾ ਫਿਰ ਬਲੂੰਗੜੇ ਪੈਰਾਂ ਥੱਲੇ ਆਉਂਦੇ। ਜਦੋਂ ਉਹਨੂੰ ਸੇਕ ਚੜ੍ਹਨਾ ਨਾ, ਇਹ ਸਾਰੀ ਜਨਤਾ ਜਨਾਰਦਨ ਗਰੀਬ ਸਾਥੀ ਮੈਂ ਉੱਥੇ ਲੈ ਜਾਣਾ, ਮੀਡੀਆ ਲੈ ਜਾਣਾ ਨਾਲ ਵੀ ਆਹ ਕੁਛ ਹੁੰਦਾ ਉੱਥੇ। ਫਿਰ ਤੁਸੀਂ ਤੁਰਨਾ, ਉਹਦਾ ਫਾਇਦਾ ਕੀ ਹੈ? ਲਾਓ ਨੰਬਰ ਜਰਾ ਸੈਕਟਰੀ ਸਾਹਿਬ।
ਸਰ, ਇਹ ਇੱਕ
ਮੈਂ ਸਾਹਿਬ, ਇਹਨਾਂ ਨੇ ਕਿੰਨੀ ਵਾਰੀ
ਤੁਸੀਂ ਰੁਕ ਜਾਓ, ਮੈਂ ਕਿਹਾ ਤੂੰ ਗੱਲ ਹੀ ਨਾ ਛੱਡੋ। ਮੈਂ ਬੱਸ ਭਰ ਕੇ ਹੁਣੇ ਤੁਰ ਪੈਣਾ ਚੰਡੀਗੜ੍ਹ ਨੂੰ, ਕਰਾ ਦੂੰ ਕਿਸ਼ਤੀ ਫੜ ਕੇ ਵੱਡੇ ਵੱਡਿਆਂ ਦੀ।
ਸਰ ਇੱਕ
ਤੂੰ ਇਸ ਗੱਲੋਂ ਕਿਉਂ ਘਬਰਾਉਂਦੇ ਹੋ?
ਠੀਕ ਹੈ।
ਸਰ
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਨਾਲ ਸਹਿਮਤ ਹੈਗਾ। 700 ਰੁਪਈਆ ਇਹ ਨਾ ਦੇਣ, ਫਿਰ ਮੈਂ ਇਹਨਾਂ ਨੂੰ ਕਹੂੰਗਾ ਵੀ ਵੈਰੀ ਬੈਡ ਬਈ। ਫਿਰ ਆਵਾਂਗੇ ਜਿਹੜੇ 700 ਰੁਪਈਏ ਦੇ ਵਿੱਚ ਪ੍ਰੋਵਾਈਡਰ ਹੈਗਾ ਮੇਨ ਆਪਣੀ ਜਿਹੜਾ ਮੰਡੀ ਬੋਰਡ, ਉਹ ਵਿੱਚ ਇਹ ਕਹਿ ਦਈਏ ਵੀ ਸੈਕੰਡ ਪਾਰਟੀ ਆ ਗਿਆ, ਉਹਨੇ ਉਹ ਮੰਡੀ ਬੋਰਡ ਤੋਂ ਲੈ ਕੇ ਪ੍ਰੋਵਾਈਡ ਕਰਾ ਕੇ ਦਿੰਦੇ ਨੇ। ਫਿਰ ਆਵਾਂਗੇ ਸਹੂਲਤਾਂ ਦੇ। ਹਜੇ ਤਾਂ ਪਹਿਲਾ ਕੰਮ ਨਹੀਂ ਹੱਲ ਹੋਇਆ ਨਾ। ਤੁਹਾਡੀ ਮੰਡੀ ਦੇ ਵਿੱਚ ਕਿੰਨੇ ਸਵੀਪਰ ਹੈਗੇ ਆ?
ਸਰ ਸਰ, ਸਵੀਪਰ ਸਾਡੇ ਕੋਲ 6 ਸਵੀਪਰ ਨੇ।
ਸਵੀਪਰ ਕਿੰਨੇ ਆ? ਟੋਟਲ ਮੰਡੀ 'ਚ ਪਰਮਾਨੈਂਟ ਨੇ?
ਉਹ ਕੁਝ ਦਫ਼ਤਰ ਨੇ ਤੇ ਕੁਝ ਉਹੀ ਮੰਡੀ ਦੇ ਵਿੱਚ।
ਇੱਕ ਵੀ ਤੁਹਾਡਾ
ਸਰ, ਇੱਕ ਸਰ
ਨੌ ਸਵੀਪਰ ਤੁਹਾਨੂੰ ਆਰਟੀਆਈ ਦਿੱਤਾ ਹੈ। ਨੌ ਤਾਂ ਮੈਨੂੰ ਤੁਸੀਂ ਆਰਟੀਆਈ ਦਿੱਤਾ ਹੈ, ਜਵਾਬ ਦੇ ਦੇਣਾ ਤੁਹਾਨੂੰ।
ਉਹ ਕੋਈ ਗੱਲ ਨਹੀਂ, ਤੁਸੀਂ ਦੇ ਦਿਓ। ਅਸੀਂ ਦੇਖੋ, ਸਰਕਾਰ ਨੇ ਜੋ ਸਾਨੂੰ ਜਿਹੜੇ ਨੌਰਮਸ ਦਿੱਤੀਆਂ ਹੋਈਆਂ ਉਹਦੇ ਤੇ
ਕੰਟਰੋਲ ਰੂਮ, ਤੁਸੀਂ ਸੈਕਟਰੀ ਦਾ ਨੰਬਰ ਦਿਓ।
ਸੈਕਟਰੀ ਬੋਰਡ ਦਾ ਜੀ? ਹਾਂਜੀ, ਲਓ।
ਸਲੀਪਰਾਂ ਤੋਂ ਇਲਾਵਾ ਹਾਂ,
ਲੈਣੇ
ਮੈਂ ਰੁਕ ਜਾਓ ਜੀ।
ਗੇਟ ਤੋਂ ਬਾਹਰ।
ਨਾ ਨਾ, ਰੁਕ ਜਾਓ, ਰੁਕ ਜਾਓ, ਮੈਂ ਦੱਸਦਾ ਤੁਹਾਨੂੰ।
ਐਸਡੀਐਮ ਦੀ ਪਰਚੀ ਕੱਟਤੀ।
ਆ ਜਾਓ ਭਾਜੀ, ਮੈਂ ਆ ਗਿਆ, ਅੱਜ ਲੰਘਿਆ ਸੀ, ਮੈਂ ਜਦੋਂ ਘਰੇ ਖੁੱਲੇ ਸਬਜ਼ੀ, ਚਲ ਆਲੂ ਪਿਆ ਇਕੱਠੇ ਲਾ ਜਾਣਾ।
ਸਬਜ਼ੀ ਲੈ ਚਲੋ। ਹਾਂਜੀ।
ਕੱਢਿਆ, ਗੱਡੀ ਰੋਕ ਲਈ। ਹਾਂਜੀ, ਮੈਂ ਕਿਹਾ ਹਾਂਜੀ ਦੱਸੋ ਜੀ। ਪਰਚੀ ਕਟਾਈ, ਮੈਂ ਕਾਹਦੀ ਹੈ ਜੀ? ਇਹ ਲੰਬੀ ਜਾਂਦਾ ਜੀ। ਉਹ ਮੈਂ ਦੱਸਿਆ ਮੈਂ ਬਈ ਫਲਾਣਾ ਸਿੰਘ ਆ। ਫਿਰ ਜਾਓ ਜੀ ਤੁਸੀਂ, ਕੋਈ ਗੱਲ ਨਹੀਂ। ਮੈਂ ਕਹਿੰਦਾ ਸਾਰੀ ਠੱਗੀ ਸਾਰੇ ਨਾ ਮਾਰਦੇ ਤੁਸੀਂ, ਆ ਮੇਰੇ ਨਾਲ ਹੋਇਆ ਤਾਂ ਬਾਕੀ ਚੜੋ ਤੁਸੀਂ। ਆ ਗੇਟ ਤੇ ਰੋਕ ਲਿਆ।
ਉਹ ਵੀ ਇਹ ਸੇਮ ਠੇਕੇਦਾਰ ਹੈ?
ਇਹੀ ਠੇਕੇ ਇਹੀ ਆ।
ਨਹੀਂ ਨਹੀਂ ਸਰ,
ਇਹਨਾਂ ਕਰਿੰਦੇ ਅੱਗੇ ਰੱਖੇ
ਹੈਲੋ,
ਉਹ ਠੇਕੇਦਾਰ ਹੋਰ ਹੈ ਜੀ, ਉਹ
ਜੀ ਸਾਰੇ।
ਮੰਡੀ ਬੋਰਡ ਪੰਜਾਬ ਹੈਗੇ ਨੇ ਸੈਕਟਰੀ, ਉਹਨਾਂ ਦਾ ਨੰਬਰ ਲੈਣਾ ਜੀ।
ਠੇਕੇਦਾਰ ਹੋਰ ਹੈ। ਪਰ ਸਰ ਮੰਡੀ ਬੋਰਡ ਨੂੰ ਇਹ ਕੰਮ ਹੀ ਨਹੀਂ ਕਰਨੇ ਚਾਹੀਦੇ ਜੇ ਆਪਾਂ ਕਿਸੇ ਨੂੰ ਖੜਾ।
ਗੁਣਾ 100 ਕਰੋ, ਉਹ ਇਹਨਾਂ ਨੂੰ ਮਾਰਕਿੰਗ ਕਰਕੇ ਦੇ ਦਿਓ।
ਅਸੀਂ 3 ਸਾਲ ਦਿੱਤੇ ਆ ਜੀ ਪੈਸੇ ਇਕੱਠੇ ਕਰਕੇ।
92700 92700।
ਸਰ, ਮੇਰੀ ਇੱਕ ਬੇਨਤੀ ਸੁਣੋ ਸਰ, ਇਹਨਾਂ ਨੂੰ ਇਹੀ ਕਿਹਾ ਅਸੀਂ ਮਿਣਤੀ ਕਰਵਾ ਲਈਏ, ਤੁਹਾਨੂੰ ਕੱਲੇ ਕੱਲੇ ਬੰਦੇ ਨੇ ਫੜੀ ਧਾਰਕ ਦਾ ਨਾਮ ਲਿਖ ਕੇ, ਭਈ ਤੇਰੇ ਕੋਲ ਇੱਕ ਫੜੀ ਆ, ਦੋ ਫੜੀ ਆ, ਤਿੰਨ ਫੜੀ ਆ, ਅਸੀਂ ਉਹ ਡਾਟਾ ਕ੍ਰੀਏਟ ਕਰਕੇ ਤੁਸੀਂ ਵੀ ਇਨਸ਼ੋਰ ਹੋ ਜਾਓ ਵੀ ਭਾਈ ਮੇਰੀ ਕੋ ਇੰਨੀ ਫੜੀ ਆ ਤੇ ਠੇਕੇਦਾਰ ਨੂੰ ਮੈਂ ਇੰਨੇ ਪੈਸੇ ਦੇਣੇ ਆ।
ਹਾਂਜੀ, 072 21। ਕੌਣ ਸਾਹਿਬ ਜੀ? ਅਮਿਤ ਦਾਖਾ ਜੀ, ਠੀਕ ਆ।
ਠੀਕ ਹੈ ਜੀ। ਇਸੇ ਚੀਜ਼ ਲਈ ਕੱਲ ਵੀ ਅਸੀਂ ਇੱਕ ਟੀਮ ਪੂਰੀ ਚੰਡੀਗੜ੍ਹ ਤੋਂ ਮੈਂ ਬੁਲਾਈ ਸੀ, ਅੱਜ ਵੀ ਉਹ ਇੱਥੇ ਪ੍ਰੈਜ਼ੈਂਟ ਆ ਤਾਂ ਜੋ ਕਿ ਅਸੀਂ ਨਾਪ ਸਕੀਏ।
ਅੱਛਾ, ਹੁਣ ਮੈਨੂੰ ਪਹਿਲੀ ਗੱਲ ਦਾ ਸੈਕਟਰੀ ਸਾਹਿਬ, ਮੈਨੂੰ ਪਹਿਲੀ ਗੱਲ ਦਾ ਜਵਾਬ ਦਿਓ, 700 ਦੀ ਜਗ੍ਹਾ 1900 ਕਿਉਂ?
ਸਰ ਦੇਖੋ, ਮੈਜ਼ਰਮੈਂਟ ਕਰਕੇ ਹੀ ਆਪਾਂ ਨੂੰ ਪਤਾ ਲੱਗ ਸਕਦਾ ਨਾ ਕਿ ਕਿੰਨੀ ਫੜੀ ਆ।
ਸਾਰੇ ਸ਼ਰੇਆਮ ਕੰਪਲੇਂਟ ਹੈ ਜੀ, ਸ਼ਰੇਆਮ ਕੰਪਲੇਂਟ ਹੈ।
ਇੰਨਾ ਚਿਰ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ
ਹਰ ਬੰਦਾ
ਦੇਖੋ
ਨਹੀਂ, ਆਪਾਂ ਠੇਕਾ ਦਿੱਤਾ
ਵਿਦ ਐਵੀਡੈਂਸ ਲੈ ਕੇ
ਦੇਖੋ,
ਹੈ।
ਤਿਆਰ ਹੈ।
ਇੱਕ ਮਿੰਟ ਰੁਕੋ,
ਪਲੀਜ਼ ਕਾਈਂਡਲੀ।
ਆਪਾਂ ਠੇਕਾ ਦਿੱਤਾ ਤਾਂ ਆਪਾਂ ਨੂੰ ਪਤਾ ਹੀ ਨਹੀਂ।
ਸੁਣੋ ਗੱਲ ਜੀ, ਸੁਣੋ।
ਮੈਂ ਇੱਕ ਹੋਰ ਹੱਲ ਕਰਦਾ ਇਹਦਾ, ਇੱਕ ਮਿੰਟ ਰੁਕੋ। ਤੁਸੀਂ ਆਪਣਾ 48 ਵਰਗ ਫੁੱਟ ਦੇ ਵਿੱਚ ਚੱਲਦਾ ਨਹੀਂ ਕੰਮ?
ਸੈਕਟਰੀ ਸਾਹਿਬ,
ਮਨੀਸ਼ ਜੀ।
ਸਿਮਰਜੀਤ ਸਿੰਘ ਬੈਂਸ ਐਮਐਲਏ ਲੁਧਿਆਣਾ ਗੱਲ ਕਰ ਰਹੇ।
ਚੱਲਦਾ ਨਾ?
ਸੈਕਟਰੀ,
ਹਾਂਜੀ ਅੰਮੇ
ਨਹੀਂ ਨਹੀਂ
ਹਾਂ
ਜੀ,
ਨਹੀਂ ਨਹੀਂ, ਚੱਲ ਪੁਰਾਣੇ ਨੇ,
ਹਾਂ, ਸੈਕਟਰੀ
ਨਮਸਕਾਰ।
ਪੁਰਾਣੇ।
ਮੈਂ ਨਾ ਲੁਧਿਆਣਾ ਸਬਜ਼ੀ ਮੰਡੀ ਜਿਹੜੀ ਨਵੀਂ ਬਣੀ ਆ।
ਸੈਕਟਰੀ ਮੰਡੀ ਬੋਰਡ ਮੈਂ ਕੰਟਰੋਲ
ਅੱਛਾ ਜੀ, ਅੱਛਾ, ਤੇ ਕਿਹਦੇ ਕੋਲ ਹੈਗਾ ਹੁਣ ਚਾਰਜ?
ਉੱਥੋਂ ਦਿੱਤਾ ਚੰਡੀਗੜ੍ਹ ਦਾ।
ਕਮਲਦੀਪ ਸਿੰਘ ਸੰਘਾ ਜੀ।
ਕਮਲਦੀਪ ਸੰਘਾ। ਉਹਦਾ ਯਾਰ ਚੰਗਾ ਘੈਂਟ ਅਫਸਰ ਆ, ਇੱਥੇ ਹਾਲ ਵਾੜ ਕਰ ਬਚਿਆ ਪਿਆ।
ਹਾਂਜੀ ਸਰ,
ਕਿੰਨੇ ਦਿਨ ਹੋਏ ਤੁਹਾਨੂੰ ਚਾਰਜ ਛੱਡਿਆ?
ਹਾਂਜੀ ਹਾਂਜੀ ਸਰ।
ਠੀਕ ਹੈ ਜੀ, thank you. ਕਮਲ,
ਕਦੀ ਫੋਨ ਨਹੀਂ ਆਇਆ, ਮਤਲਬ ਕੋਈ ਪਾਵਰਫੁਲ ਵਾਲੀ ਕੋਈ ਗੱਲ ਨਹੀਂ ਹੈਗੀ। ਅਸੀਂ ਉਹਦੇ ਤੇ ਪੂਰੀ ਕਾਰਵਾਈ ਕਰਾਂਗੇ ਜੇ ਉਹ ਗਲਤ ਕਰੇਗਾ।
ਅਜੇ ਇਹ ਗੱਲ ਪਤਾ ਹੀ ਨਹੀਂ ਲੱਗਿਆ
ਹਾਲੇ ਜੇਈ ਲਾਈ ਜਾਂਦੇ ਆ।
ਸਰ ਮੈਂ ਹਾਂਜੀ
ਹੈ। ਯੰਗ ਆ ਅਫਸਰ ਸਾਹਿਬ, ਯੰਗ ਬੰਦਾ ਤਾਂ ਬੜਾ ਕ੍ਰਾਂਤੀਕਾਰੀ ਹੁੰਦਾ।
ਨੰਬਰ ਲਾਓ ਤੇ
ਜੇ ਹੁਣੇ ਇਸ ਲੀਹ ਤੇ ਤੁਰ ਪਏ, ਅੱਗੇ ਜਾ ਕੇ ਕੀ ਬਣੂਗਾ?
ਸਰ, ਕੋਸ਼ਿਸ਼ ਹੈ ਕਿ ਪੂਰੇ ਓਨੈਸਟ ਰਹੀਏ ਜੀ।
ਓਨੈਸਟ ਵੀ ਰਹੀਏ, ਜਸਟਿਸ ਵੀ ਦਈਏ।
ਹਾਂਜੀ
ਓਨੈਸਟ ਦੇ ਨਾਲ ਜਸਟਿਸ ਦੇਣਾ ਵੀ, ਤੁਹਾਨੂੰ ਇਹ ਚੇਅਰ ਜਸਟਿਸ ਲਈ ਮਿਲੀ ਹੈ, ਨਿਆਂ ਕਰਨ ਵਾਸਤੇ। ਹੁਣ ਇਹਨਾਂ ਨੂੰ ਧਰਨੇ ਤੇ ਬੈਠਣ ਦੀ ਲੋੜ ਹੀ ਨਾ ਪੈਂਦੀ ਜੇ ਤੁਸੀਂ ਇਹਨਾਂ ਨੂੰ ਨਿਆਂ ਦਿੰਦੇ। ਇਹ ਕਿਉਂ ਧਰਨੇ ਤੇ ਬੈਠ?
ਸੈਕਟਰੀ ਮੰਡੀ ਬੋਰਡ ਸੈਕਟਰੀ ਸਾਹਿਬ ਬੈਠੇ ਨੇ,
ਸਰ, ਨਿਆਂ ਪੂਰਾ ਇਹਨਾਂ ਨੂੰ ਮੈਂ ਕੱਲ ਵੀ ਬੇਨਤੀ ਕੀਤੀ ਹੈ ਮੇਰੇ ਨਾਲ ਕੋਆਪਰੇਟ ਕਰਨ ਤੇ ਕੋਈ ਇਹਨਾਂ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਏ।
ਨੰਬਰ ਉਹਨਾਂ ਦਾ ਕਦੋਂ?
ਸਰ 8 ਮਹੀਨੇ ਤੋਂ ਉਹ ਬੰਦਾ ਕਲੈਕਸ਼ਨ ਕਰ ਰਿਹਾ ਇਸ ਤੋਂ ਵੱਡਾ ਕੋਆਪਰੇਸ਼ਨ ਹੀ ਨਹੀਂ ਹੋ ਸਕਦਾ ਬੰਦੇ ਤੇ।
ਇੱਕ ਮਿੰਟ, ਸਿਮਰਜੀਤ ਸਿੰਘ ਬੈਂਸ ਐਮਐਲਏ ਸਾਹਿਬ ਗੱਲ ਕਰਨੀ ਹੈ, ਬੈਠੇ ਨਹੀਂ ਹੈ ਉਹ।
ਹੈਲੋ ਬੀਬੀ, ਸਿਮਰਜੀਤ ਬੈਂਸ ਬੋਲ ਰਿਹਾ ਮੈਂ। ਸਤਿ ਸ਼੍ਰੀ ਅਕਾਲ। ਬੈਠੇ ਸਾਹਿਬ ਕਿੱਥੇ ਹੈ?
ਸੈਕਟਰੀਏਟ ਵਾਲੇ ਦਫ਼ਤਰ ਦਾ ਨੰਬਰ ਬੋਲੋ, ਲੈਂਡਲਾਈਨ। ਮੋਬਾਈਲ ਚੱਕਿਆ ਨਹੀਂ ਹੈਗਾ ਮੇਰੇ ਕੋਲ। ਲੈਂਡਲਾਈਨ ਦਿਓ ਜਿਹੜਾ ਸੈਕਟਰੀਏਟ ਵਾਲਾ। 2742131। ਇਹ ਸਿੱਧਾ ਦਫ਼ਤਰ ਦਾ ਹੀ ਹੈ। ਠੀਕ। ਮੈਂ 10 ਮਿੰਟ ਲਾ ਕੇ ਆਇਆ, ਮੇਰਾ ਖਿਆਲ 10 ਮਿੰਟ ਖੜਨਾ ਵੀ ਉੱਥੇ ਮੁਸ਼ਕਲ ਹੋਇਆ ਹੈ।
ਠੀਕ ਸਰ। ਸਰ, ਅਸੀਂ
ਫਿਰ ਇਹੀ ਸਬਜ਼ੀ ਲੋਕਾਂ ਦੇ ਘਰਾਂ 'ਚ ਜਾਣੀ ਹੈ। ਸਵੱਛ ਭਾਰਤ ਕਿੱਡਾ ਵੱਡਾ ਪ੍ਰਧਾਨ ਮੰਤਰੀ ਦਾ ਸ਼ਗੂਫਾ ਸੀ, ਆਪਣੀ ਪੀੜ੍ਹੀ ਹੇਠ ਸੋਟਾ ਨਹੀਂ ਫੇਰਿਆ, ਲੋਕ ਕਿਵੇਂ ਫੇਰ ਲੈਣਗੇ? ਸਰਕਾਰੀ ਜਿਹੜੇ ਅਦਾਰੇ ਹੈਗੇ ਆ, ਪਹਿਲਾਂ ਉਹ ਤਾਂ ਆ ਜਾਣ। 4 ਵਜੇ ਤੱਕ ਕਰ ਲਓ, 5 ਤੱਕ ਕਰ ਲਓ, ਨਹੀਂ ਅੱਜ ਮਸਲਾ ਹੱਲ ਹੋਊਗਾ ਫਿਰ ਸਵੇਰੇ ਨਾ ਮਜ਼ਦੂਰ ਸਾਥੀਆਂ ਨੂੰ ਬੱਸ ਭਰ ਕੇ ਜਾਊਂਗਾ ਚੰਡੀਗੜ੍ਹ। ਲੁੱਟਣ ਨਹੀਂ ਦੇਣਾ।
ਬਿਲਕੁਲ ਸਰ।
ਉਹ ਸੱਤਾਧਾਰੀ ਕਿਸੇ ਦਾ ਮੁੱਛ ਦਾ ਬਾਲ ਹੋਵੇ, ਪੱਟ ਦਿਆਂਗੇ ਉਹਨੂੰ। ਉਹ ਸੋਚਣ ਨਾ ਵੀ ਸਾਡੀ ਸਰਕਾਰ ਆ ਤੇ ਸਾਡੇ ਬੰਦੇ ਗਰੀਬਾਂ ਨੂੰ ਲੁੱਟਣਗੇ, ਨੈਵਰ।
ਨਹੀਂ, ਵੈਸੇ ਵੀ ਇੱਦਾਂ ਨਾ, ਇਹਦਾ ਚੱਲਦੀ ਆ ਮੈਨੂੰ ਕਿ ਚੱਲ ਆਪਾਂ ਜਿਹੜੀ ਟੈਕਨੀਕਲੀ ਗੱਲ ਆ ਨਾ ਵੀ ਆਪਾਂ ਵੇਖ ਲਈਏ ਵੀ ਰੌਲਾ ਕਿੱਥੇ ਆ ਆਪਣਾ।
ਅਸੀਂ ਨਾ ਡਿਟੇਲ ਕੀਤੀ ਹੈ, ਰੌਲਾ ਸਿਰਫ 48 ਵਰਗ ਆ ਜੀ।
ਬਸ।
ਉਹ ਤਿਆਰ ਹੈਗੇ 700 ਰੁਪਈਆ ਜੋ ਨਿਯਮ ਸ਼ਰਤਾਂ ਬੋਲਦੇ ਆ, ਉਹ ਦੇਣ ਨੂੰ ਤਿਆਰ ਆ।
ਬਿਲਕੁਲ ਠੀਕ ਹੈ।
ਮੈਜ਼ਰਿੰਗ ਸੈਕਟਰੀ ਸਾਹਿਬ ਨੇ ਦੱਸਤਾ, ਮੈਜ਼ਰ ਕਰਾ ਲਓ ਅਸੀਂ।
ਬਿਲਕੁਲ ਠੀਕ ਹੈ।
ਮੈਜ਼ਰ ਕਰਾਉਣ ਤੋਂ ਬਾਅਦ ਕਿਸੇ ਕੋਲੇ ਇੱਕ ਦੇ ਦੋ ਫੜ ਹੋਣਾ, ਦੋ ਕਰ ਲੂਗਾ, ਉਹ 1400 ਦੇ ਦੂਗਾ। ਜੋ ਨਿਯਮ ਸ਼ਰਤਾਂ ਅਨੁਸਾਰ ਆ ਉਹ ਦੇਣਗੇ, ਮੇਰੀ ਜ਼ਿੰਮੇਵਾਰੀ ਹੈ।
ਉਹੀ ਇਹਨਾਂ ਤੋਂ ਅਸੀਂ
ਬਟ ਜੇ ਠੇਕੇਦਾਰ ਕਹੇ ਵੀ ਮੈਂ ਨਾ ਮਾਨੂੰ, ਉਹ ਇਹਨਾਂ ਦੇ ਗਾਲੀ ਗਲੋਚ ਕਰੇ, ਇਹਨਾਂ ਨੂੰ ਪਰੇਸ਼ਾਨ ਕਰੇ, ਉਹ ਨਹੀਂ।
ਨਹੀਂ, ਮੈਂ ਸਭ ਸ਼ਨੀਵਾਰ ਨੂੰ ਮੈਂ 5 ਘੰਟੇ ਇਸ ਕੰਮ 'ਚ ਲਏ ਵੀ ਮੰਡੇ ਆਪਾਂ ਮਿਲਾਂਗੇ, ਜਿਹੜੀ ਆਪਣੀ ਟੀਮ ਬਣਾਈ ਹੋਈ ਹੈ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਤਨਵੀਰ ਵੀ। ਤੁਹਾਡੇ ਸਾਹਮਣੇ ਮਿਲਾਂਗੇ।
ਡੀਜੀਐਮ।
ਫੜੀ ਤੇ ਤੁਹਾਡੀ ਫੜੀ ਤੇ ਤੁਹਾਡੇ ਬੈਠੇ ਮਿਲਾਂਗੇ, ਤੁਹਾਡੇ ਸਮਾਨ ਰੱਖੇ ਤੇ ਮਿਲਾਂਗੇ ਆਪਾਂ ਨਾ, ਤਾਂ ਕਿ ਵੀ ਕੱਲ ਨੂੰ ਖਾਲੀ ਦੀ ਮਿਲਣ ਠੇਕੇਦਾਰ ਵੀ ਕੋਈ ਯਾਰ ਤੂੰ ਤਾਂ ਉੱਥੇ ਇੱਧਰ ਆ ਗਿਆ ਨਾ, ਤਾਂ ਕਿ ਕਿਸੇ ਕਿਸਮ ਦੇ ਰੌਲੇ ਨਾ ਪਵੇ ਆਪਣਾ ਵੀ। ਇਹ ਨਹੀਂ ਕਿ ਆਪਾਂ ਨੀਟ ਕਲੀਨ ਕਰ ਦਈਏ ਵੀ ਕਿਸੇ ਕਿਸਮ ਦਾ ਰੌਲੇ ਨਾ ਪਵੇ।
ਸਰ, ਮੈਂ ਇਹਨਾਂ ਨੇ ਇਹ ਕਹਿੰਦਾ ਬਹੁਤ ਕਿੰਨੇ ਹੁੰਦਾ, 5 7 10।
ਮੈਂ ਕਿਹਾ 50 ਹੋਣਗੇ, 100 ਹੋਊਗਾ। ਤੁਸੀਂ ਕਿੰਨੇ ਹੋ?
ਹਾਂ।
ਬੜੀ ਹੈਰਾਨਗੀ ਦੀ ਗੱਲ।
ਬਾਈ ਜੀ, ਗੱਲ ਇਦਾਂ ਹੈ ਬਾਈ, ਮੇਰੀ ਬੇ ਜੀ।
ਸਤਿ ਸ੍ਰੀ ਅਕਾਲ।
ਗੱਲ ਇਦਾਂ, ਇਹ ਜਦੋਂ ਪਹਿਲੇ ਪਾਰਕ ਜਾਂਦੇ ਨੇ ਨਾ, ਉਹ ਜਿੱਦਾਂ ਟੈਲੀਫੋਨ ਕਰਦੇ ਸਾਰੇ ਦੂਜੇ ਪਾਰਕ ਪਹੁੰਚ ਜਾਂਦੇ ਨੇ। ਆਹ ਪੋਜੀਸ਼ਨ ਹੁੰਦੀ ਵੀ ਜੀ, ਉਹ ਮਿੰਟ ਨਾਲ ਥੱਪੜ ਮਾਰਨ ਨੂੰ ਭੱਜ ਜਾਂਦੇ, ਮੁੜ ਕੇ ਪਤਾ ਲੱਗਦਾ ਕਿਹੜੀ ਸ਼ਕਲਾਂ ਕਿਹੜੀਆਂ ਹੈਗੀਆਂ ਕਿਹੜੀਆਂ।
ਜੀ ਕੱਲੇ ਕੱਲੇ ਡਰ ਖੋਫ ਤਾਂ
ਆ ਹੁਣ ਵੀ ਪਿੱਛੇ 6 ਗੋਲੀਆਂ ਚੱਲੀਆਂ ਸੀ ਜਲੰਧਰ ਬਾਈਪਾਸ ਜੀ।
ਇੱਥੇ ਪ੍ਰਧਾਨ ਜਿਹੜਾ ਬਣਾਇਆ, ਉਹਦੇ ਤੇ ਹਮਲਾ ਹੋਇਆ ਜੀ।
ਇਲੈਕਸ਼ਨ ਪਿੱਛੇ ਹੀ।
ਇਹ ਜਿਹੜਾ ਆਪਣਾ ਸਾਡਾ ਫੜੀ ਯੂਨੀਅਨ ਦਾ ਪ੍ਰਧਾਨ ਹੈ, ਇਹਨੂੰ ਵੀ ਸਾਈਡ ਕਿਸੇ ਨੇ ਮਾਰੀ, ਰੱਬ ਜਾਣੇ ਉਹਨਾਂ ਨੇ ਮਾਰੀ ਕਿ ਕਿਹਨੇ ਮਾਰੀ ਹੈ ਜੀ ਉਹ।
ਯਾਰ, ਜੀਵਨ ਦੇ ਵਿੱਚ ਦੋਸਤੋ ਮੌਤ ਇੱਕ ਵਾਰੀ ਹੈ।
ਠੀਕ ਹੈ।
ਜਿਹੜਾ ਬੰਦਾ ਡਰਪੋਕ ਆ ਨਾ, ਉਹ ਪਲ ਪਲ ਮਰਦਾ।
ਬਿਲਕੁਲ ਠੀਕ।
ਜਿਹੜਾ ਦਲੇਰ ਆ, ਉਹ ਕਹਿੰਦਾ ਮਰਨਾ ਹੀ ਹੈ ਇੱਕ ਵਾਰੀ। ਇਹਨਾਂ ਗੱਲਾਂ ਤੋਂ ਨਹੀਂ ਡਰੀਦਾ ਹੁੰਦਾ।
ਮਤਲਬ ਜਿਹੜਾ ਕਾਨੂੰਨ ਆ, ਕੋਈ ਇਹ ਤਾਂ ਨਹੀਂ ਹੈਗੇ ਵੀ ਇਹ ਹਰੇਕ ਦੇ ਤੁਹਾਡੇ ਗਲ ਨੂੰ ਪੈਣਗੇ। ਅਸੀਂ ਸਾਰੇ ਤੁਹਾਡੇ ਨਾਲ ਆ। ਸ਼ਾਮ ਤੱਕ ਮੇਰੀ ਉਮੀਦ ਹੈਗੀ ਆ ਵੀ ਇਹ ਦੋਸਤ ਹੱਲ ਕਰਨਗੇ। ਨਹੀਂ ਹੱਲ ਹੋਊਗਾ ਫਿਰ ਤੁਹਾਡੀ ਬੱਸ ਭਰ ਕੇ ਨਾਲ ਚੱਲੂੰਗਾ, ਉੱਥੋਂ ਹੱਲ ਕਰਾ ਕੇ ਉਠਾਵਾਂਗੇ। ਚਿੰਤਾ ਨਾ ਕਰੋ ਇਸ ਗੱਲ ਦੀ। ਜੋ ਨਿਯਮ ਸ਼ਰਤਾਂ ਠੇਕੇਦਾਰ ਨੇ ਲਿਖੀਆਂ ਨੇ, ਇਨ ਬਿਨ ਲਾਗੂ ਕਰਾਵਾਂਗੇ। ਮੈਂ ਸਾਹਿਬ ਹਫ਼ਤੇ ਬਾਅਦ ਮੰਡੀ ਫੇਰ ਆਉਣਾ, ਸਫਾਈ ਉਹਨਾਂ ਨੂੰ ਫੜਾ ਦੇਣਾ, ਇੱਕ ਮੈਂ ਫੜ ਲੈਣਾ।
ਵਾਹਿਗੁਰੂ।
ਵੀ ਚਲੋ ਆਓ ਪਹਿਲਾਂ ਸਫਾਈ ਕਰੀਏ ਮੰਡੀ।
ਠੀਕ ਹੈ।
ਠੀਕ ਹੈ।
ਸਿਮਰਜੀਤ ਸਿੰਘ ਬੈਂਸ ਨੇ ਦੋਸ਼ ਲਾਇਆ ਕਿ ਜਿਹੜਾ ਮਾਫੀਆ ਪਹਿਲਾਂ ਅਕਾਲੀ ਭਾਜਪਾ ਸਰਕਾਰ ਦੀ ਰਹਿਨੁਮਾਈ ਵਿੱਚ ਚੱਲਦਾ ਸੀ, ਉਸ ਨੂੰ ਅੱਜਕੱਲ੍ਹ ਕਾਂਗਰਸ ਸਰਕਾਰ ਚਲਾ ਰਹੀ ਹੈ।
ਪੰਜਾਬ ਦੇ ਅੰਦਰ ਜਿਹੜਾ ਮਾਫੀਆ ਲਫ਼ਜ਼ ਹੈ ਨਾ, ਉਹ ਐਡੀ ਵੱਡੀਆਂ ਡੂੰਘਾ ਜੜ੍ਹਾਂ ਉਹਦੀਆਂ ਹੋ ਗਈਆਂ, ਬਾਬਾ ਬੋਹੜ ਬਣ ਗਿਆ। ਇਹ ਗਰੀਬ ਵਿਚਾਰੇ 2:30 ਵਜੇ 2 ਵਜੇ ਉੱਠ ਕੇ ਰਾਤ ਨੂੰ ਪਹਿਲੇ ਪਹਿਰ ਆਪਣਾ ਪਰਿਵਾਰ ਦਾ ਰੋਜ਼ੀ ਰੋਟੀ ਪਾਲਣ ਲਈ ਆਉਂਦੇ ਆ ਤੇ ਮਾਫੀਆ ਤੰਗ ਕਰਕੇ ਗੈਰ ਕਾਨੂੰਨ ਤਰੀਕੇ ਦੇ ਨਾਲ ਵਸੂਲੀ ਕਰ ਰਿਹਾ ਆ। ਬਾਹਰ ਫੜੀਆਂ ਲੱਗੀਆਂ ਨੇ, ਇਹਨਾਂ ਕੋਲ ਵਸੂਲੀ ਹੋਰ ਕੀਤੀ ਜਾ ਰਹੀ ਆ। ਸਫਾਈ ਦਾ ਨਾਮੋ ਨਿਸ਼ਾਨ ਨਹੀਂ ਮੰਡੀ ਦੇ ਵਿੱਚ। ਜਿਹੜੇ ਸਫਾਈ ਸੇਵਕ ਆ, ਉਹ ਅਫਸਰ ਸਾਹਿਬਾਨਾਂ ਦੇ ਘਰਾਂ ਦੇ ਵਿੱਚ ਰੋਟੀਆਂ ਪਕਾਉਣ ਤੇ ਲੱਗੇ ਹੋਏ ਆ। ਸੋ ਇਹਨਾਂ ਮਜ਼ਦੂਰ ਸਾਥੀਆਂ ਦੀਆਂ ਦਿੱਕਤਾਂ ਸੁਣਨ ਤੋਂ ਬਾਅਦ ਮੈਂ ਇਹਨਾਂ ਨੂੰ ਇਨਸ਼ੋਰ ਕੀਤਾ ਵੀ ਜਿਹੜੇ ਸੈਕਟਰੀ ਮੰਡੀ ਬੋਰਡ ਹੈਗੇ ਆ, ਮੈਂ ਉਹਨਾਂ ਦੇ ਨਾਲ ਗੱਲ ਕਰਦਾ। ਇੱਥੇ ਧਰਨਾ ਲਾਏ ਦਾ ਕੀ ਫਾਇਦਾ? ਇਹਨਾਂ ਨੂੰ ਲੈ ਕੇ ਜਾਊਂਗਾ ਸੈਕਟਰੀ ਦੇ ਦਫ਼ਤਰ ਦੇ ਵਿੱਚ, ਜਿਹੜਾ ਬਾਬੂ ਏਸੀ ਛੱਡ ਕੇ ਬੈਠਾ, ਇਹਨਾਂ ਦੀਆਂ ਦਿੱਕਤਾਂ ਦਾ ਸਮਾਧਾਨ ਕਰਾਉਣ ਵਾਸਤੇ, ਦਿੱਕਤਾਂ ਦਾ ਸਮਾਧਾਨ ਕਰਾਉਣ ਵਾਸਤੇ, ਲੁੱਟ ਮਾਫੀਆ ਨੂੰ ਨਕੇਲ ਪਾਉਣ ਵਾਸਤੇ ਮੈਂ ਮਜ਼ਦੂਰ ਸਾਥੀਆਂ ਨੂੰ ਇਨਸ਼ੋਰ ਕੀਤਾ ਵੀ ਚਿੰਤਾ ਨਾ ਕਰੋ। ਜਦੋਂ ਬਿੱਲੇ ਨੂੰ ਸੇਕ ਲੱਗਦਾ, ਬਲੂੰਗੜੇ ਉਦੋਂ ਪੈਰਾਂ ਥੱਲੇ ਆਉਂਦੇ ਆ। ਜਿਹੜੇ ਲੋਕਲ ਪੱਧਰ ਦੇ ਅਫਸਰ ਆ, ਜਿੰਨੀ ਦੇਰ ਤੱਕ ਉੱਪਰ ਵੱਡੇ ਬਿੱਲਿਆਂ ਨੂੰ ਸੇਕ ਨਹੀਂ ਲੱਗਣਾ, ਇਹ ਬੰਦੇ ਨਹੀਂ ਬਣਨੇ। ਸੋ ਇਹ ਮੈਂ ਫਿਰ ਇਨਸ਼ੋਰ ਕਰੂੰਗਾ, ਗਰੀਬ ਸਾਥੀ ਆ, ਇਹਨਾਂ ਦੀਆਂ ਦਿੱਕਤ ਦਾ ਸਮਾਧਾਨ, ਲੁੱਟ ਬੰਦ ਕਰਾਉਣਾ ਮੇਰੀ ਡਿਊਟੀ ਹੈ।
ਲੋਕ ਸਭਾ ਚੋਣਾਂ ਦਾ ਬਾਈਕਾਟ ਦਾ ਪੋਸਟਰ
ਨਹੀਂ, ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਤੁਸੀਂ ਲੋਕ ਸਭਾ ਇਲੈਕਸ਼ਨ ਦਾ ਬਾਈਕਾਟ ਨਾ ਕਰੋ। ਉਹ ਮਾਫੀਆ ਜਿਹੜਾ ਕਿਸੇ ਵੇਲੇ ਬਾਦਲਾਂ ਦੇ ਗੁਰਗੇ ਚਲਾਉਂਦੇ ਸੀ 10 ਸਾਲ, ਬਾਦਲ ਬਦਲੀ ਹੋ ਗਏ, ਮਾਫੀਆ ਬਦਲੀ ਨਹੀਂ ਹੋਇਆ, ਫੇਸ ਬਦਲੀ ਹੋ ਗਏ, ਹੁਣ ਕਾਂਗਰਸ ਦੇ ਗੁਰਗੇ ਚਲਾ ਰਹੇ ਆ। ਤੁਸੀਂ ਜਿਹੜੇ ਲੋਕ ਮਾਫੀਆ ਰਨ ਕਰ ਰਹੇ ਆ ਨਾ, ਉਹਨਾਂ ਦਾ ਬਾਈਕਾਟ ਕਰੋ। ਲੋਕਤੰਤਰ ਮਤਦਾਨ ਪੇਟੀ ਦੇ ਗਰਭ ਦੇ ਵਿੱਚੋਂ ਪੈਦਾ ਹੁੰਦਾ, ਤੁਸੀਂ ਮਾਲਕ ਹੋ ਲੋਕਤੰਤਰ ਦੇ। ਇਲੈਕਸ਼ਨ ਦਾ ਬਾਈਕਾਟ ਨਾ ਕਰੋ। ਉਹਨਾਂ ਲੋਕਾਂ ਦਾ, ਉਹਨਾਂ ਪਾਰਟੀਆਂ ਦਾ, ਜਿਹੜੀਆਂ ਪਾਰਟੀਆਂ ਦੀ ਸਰਪ੍ਰਸਤੀ ਹੇਠ ਇੱਥੇ ਗੁੰਡਾਗਰਦੀ ਕਰਦੇ ਹੋਏ ਲੁੱਟ ਦਾ ਮੰਜ਼ਰ ਹੈ, ਉਹਨਾਂ ਦਾ ਬਾਈਕਾਟ ਕਰੋ।
ਅਸਲ ਵਿੱਚ ਰੇਹੜੀ ਫੜੀ ਵਾਲੇ ਮਜ਼ਦੂਰ ਠੇਕੇਦਾਰ ਅਤੇ ਮੰਡੀ ਬੋਰਡ ਖਿਲਾਫ ਧਰਨੇ ਤੇ ਬੈਠੇ ਸੀ। ਧਰਨੇ ਦੌਰਾਨ ਇਹਨਾਂ ਮਜ਼ਦੂਰਾਂ ਨੇ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਵੀ ਕੀਤਾ ਸੀ, ਪਰ ਸਿਮਰਜੀਤ ਸਿੰਘ ਬੈਂਸ ਵੱਲੋਂ ਕੀਤੀ ਕਾਰਵਾਈ ਤੋਂ ਬਾਅਦ ਇਹਨਾਂ ਮਜ਼ਦੂਰਾਂ ਵੱਲੋਂ ਆਪਣਾ ਧਰਨਾ ਖਤਮ ਕਰ ਦਿੱਤਾ ਗਿਆ। Bureau report, Punjabi Lok channel.